ਕਬੂਤਰਾਂ ਦੇ ਜੀ ਜਿਹੜੇ ਚਿੱਚੜ ਪਿੱਸੂਆਂ ਤੋਂ ਬਿਮਾਰੀ ਹੋ ਜਾਂਦੀ ਹੈ ਕਬੂਤਰਾਂ ਨੂੰ, ਉਹਦਾ ਇਲਾਜ। Gagga Raisar channel ਦੇਖਣ ਵਾਲੇ ਸਾਰੇ ਸੱਜਣਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ੇਅਰ ਕਰ ਦਿਓ ਵੀਡੀਓ ਤਾਂ ਕਿ ਕੋਈ ਨਵਾਂ ਭਾਈ ਜਿਹੜਾ ਸਿੱਖ ਸਕੇ। ਜੋ ਦੱਸਾਂਗੇ ਜ਼ਿੰਦਗੀ ਦੇ ਤਜਰਬੇ ਜੋ ਦੱਸਾਂਗੇ, ਜੋ ਦੱਸਿਆ ਸੱਚ ਦੱਸਿਆ ਤੇ ਤਜਰਬਾ ਕਰਕੇ ਦੱਸਿਆ। ਚਿੱਚੜ ਪਿੱਸੂ ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਜੀ, ਕਬੂਤਰ ਊਂਧਣ ਜੇ ਲੱਗ ਜਾਂਦੇ ਆ, ਨੀਂਦਰੇ ਜਿਵੇਂ ਹੁੰਦੇ ਆ ਉਵੇਂ ਹੋਣ ਲੱਗ ਜਾਂਦੇ ਆ, ਤੇ ਬਾਕੀ ਕਬੂਤਰਾਂ ਦੀ ਕਮਜ਼ੋਰੀ, ਚਿੱਟੇ ਹੋਣ ਲੱਗ ਜਾਂਦੇ ਥੱਲਿਓਂ, ਕਮਜ਼ੋਰੀ ਰਹਿਣ ਲੱਗ ਜਾਂਦੀ ਹੈ। ਬਾਕੀ ਗੱਲਾਂ ਤਾਂ ਆਪਾਂ ਦੱਸਤੀਆਂ ਸੀ ਪਹਿਲਾਂ ਵਾਲੀ ਵੀਡੀਓ 'ਚ। ਆਹ ਵੀਡੀਓ ਦੇ ਵਿੱਚ ਆਪਾਂ ਜਿਹੜਾ ਉਹਦਾ ਬਾਕੀ ਹੱਲ ਆਪਾਂ ਦੱਸਤਾ ਸੀ ਇਹਨਾਂ ਨੂੰ ਨਾ। ਜਦੋਂ ਕਬੂਤਰਾਂ ਨੂੰ ਪਹਿਲੀ ਗੱਲ ਤਾਂ ਜਦੋਂ ਆਪਾਂ ਉਡਾਉਣੇ ਆ ਉਦੋਂ ਵੀ ਵੱਧ ਹੋ ਜਾਂਦਾ, ਘੱਟੋ ਘੱਟ 5 ਦਿਨ, 6 ਦਿਨ, ਵੈਸੇ ਅਸੀਂ ਤਾਂ ਕਹਿੰਦੇ ਵੀ 10 ਦਿਨ ਟ੍ਰੀਟਮੈਂਟ ਚੱਲੇ, ਚਲੋ 5-6 ਦਿਨ ਤੱਕ ਕਲੀਅਰ ਚੱਲੇ ਹੀ ਚੱਲੇ। 5-6 ਦਿਨ ਇਹਨਾਂ ਦਾ ਟ੍ਰੀਟਮੈਂਟ ਕਰੋ। ਟ੍ਰੀਟਮੈਂਟ ਵੀ ਦੱਸਦੇ ਹਾਂ ਆਪਾਂ, ਠੀਕ ਹੈ। ਰੈਸਟ ਜ਼ਰੂਰੀ ਆ ਇਹਨਾਂ ਨੂੰ, ਤੇ ਮੱਖਣੀ ਇਹਨੂੰ ਤੇਲ ਵਾਲੀਆਂ ਚੀਜ਼ਾਂ ਹੀ ਵੱਧ ਦੇਣੀਆਂ ਚਾਹੀਦੀਆਂ। ਤੋਂ ਬਾਅਦ ਜੋ ਟ੍ਰੀਟਮੈਂਟ ਕਰਨਾ ਆਪਾਂ, ਮੱਖਣੀ ਇਹਨਾਂ ਨੂੰ ਸੁਬਾਹ ਸ਼ਾਮ ਤੁਸੀਂ ਦੋ ਟਾਈਮ ਦੇ ਵੀ ਸਕਦੇ ਹੋ, ਦਾਣੇ ਪਾਉਣ ਤੋਂ ਪਹਿਲਾਂ ਤੇ ਰਾਤ ਨੂੰ, ਠੀਕ ਹੈ ਜੀ, ਦੇ ਸਕਦੇ ਆ। ਸਵੇਰੇ ਇਹਨੂੰ ਔਲੇ ਦਾ ਮੁਰੱਬਾ, ਰਾਤ ਨੂੰ ਕੈਂਡੀ ਔਲਾ ਭਿਉਂ ਦੇਣਾ, ਉਹ ਸਵੇਰੇ ਮਿੱਧ ਕੇ ਦੀਆਂ ਗੋਲੀਆਂ ਵੱਟ ਕੇ ਇਹਨੂੰ ਦੇ ਦੇਣੀਆਂ, ਉਹ ਵੀ ਦੇਣਾ ਲਾਜ਼ਮੀ। ਇਹ ਦੋ ਚੀਜ਼ਾਂ ਹੋ ਗਈਆਂ। ਤੀਜੀ ਚੀਜ਼ ਹੈ ਜੀ ਦਹੀਂ ਦੀ ਲੱਸੀ। ਉਹ ਤੁਸੀਂ ਦਹੀਂ ਰਿੜਕ ਲੈਣਾ, ਠੀਕ ਹੈ, ਹਲਕਾ ਜਿਹਾ ਉਹਨੂੰ ਪਤਲਾ, ਹਲਕਾ ਪਤਲਾ ਜਿਹਾ ਕਰਕੇ ਜਦੋਂ ਦਾਣੇ ਬਦਾਮ ਖਾ ਲਏ, ਉਦੋਂ ਘੰਟੇ ਬਾਅਦ ਜਦੋਂ ਪਾਣੀ ਪੂਣੀ ਪੀ ਲੈਂਦੇ, ਉਦੋਂ ਅੱਧੇ ਅੱਧੇ ਪੌਣੇ ਘੰਟੇ ਬਾਅਦ ਤੁਸੀਂ ਉਹ ਵੀ ਦੇ ਸਕਦੇ ਹੋ। 20-20 ml daily ਦੇਣੇ ਆ ਇਹ ਚੀਜ਼ਾਂ। ਤੇ ਇੱਕ ਟਾਈਫਾਇਡ ਤੋਂ ਖਮੀਰਾ ਆਉਂਦਾ, ਕਿਸੇ ਵੀ ਪੰਸਾਰੀ ਜਾਂ ਵੈਦ ਦੀ ਦੁਕਾਨ ਤੇ ਤੁਸੀਂ ਕਹਿ ਸਕਦੇ ਹੋ, ਪੁੱਛ ਸਕਦੇ ਹੋ ਵੀ ਟਾਈਫਾਇਡ ਤੋਂ ਜੀ ਖਮੀਰਾ ਜਾਂ ਕੋਈ ਆਉਂਦੀ ਹੈ ਕੋਈ ਡੱਬੀ ਦੇ ਵਿੱਚ, ਤੁਹਾਨੂੰ ਆਪੇ ਦੱਸ ਦੂ ਅਗਲਾ। ਤੇ ਉਹ ਤੁਸੀਂ ਡੇਲੀ ਮੱਕੀ ਦੇ ਦਾਣੇ ਜਿੰਨਾ ਤੀਲ ਤੇ ਚਾੜ੍ਹ ਕੇ ਪਹਿਲਾਂ ਉਹਨੂੰ ਸਮਾਰ ਕੇ ਰਲਾ ਲੈਣਾ, ਕਿਉਂਕਿ ਪਾਣੀ ਉਹਦੇ ਉੱਤੇ ਆਇਆ ਹੁੰਦਾ, ਜਿਹੜਾ ਥੱਲੇ ਹੁੰਦੀ ਗਾੜ੍ਹੀ ਚੀਜ਼ ਉਹ ਥੱਲੇ ਹੁੰਦੀ। ਉਹਨੂੰ ਰਲਾ ਕੇ ਤੀਲ ਦੇ ਉੱਤੇ ਚਾੜ੍ਹ ਕੇ ਉਹਨੂੰ ਮੱਕੀ ਦੇ ਦਾਣੇ ਜਿੰਨਾ ਕਬੂਤਰ ਨੂੰ ਇੱਕ ਦੇਣਾ ਹੀ ਦੇਣਾ। ਥੋੜ੍ਹੀ ਜਿਹੀ ਖੇਚਲਾ ਕਰਨੀ ਪਊ। ਕਈ ਬੰਦੇ ਕਹਿਣਗੇ ਮੱਖਣੀ ਨਾਲ ਬਾਈ ਮੂੰਹ ਲਿਬੜ ਜਾਂਦਾ ਜਾਂ ਕਿਵੇਂ। ਇਹ ਤਾਂ ਵੀਰੇ ਹੁਣ ਜੇ ਫਿਰ ਕਰੋਗੇ ਮਿਹਨਤ ਫੇਰ ਹੀ ਹੈ। ਮੈਂ ਅੱਗੇ ਵੀ ਕਹਿਣਾ ਨਾ, ਮਿਹਨਤ ਜਦੋਂ ਤੁਸੀਂ ਮਿਹਨਤ ਕਰੋਗੇ ਨਾ, ਕਬੂਤਰ ਤੰਦਰੁਸਤ ਨੇ, ਗੇਮ ਤਾਂ ਤੁਸੀਂ ਆਪ ਹੀ ਪਕੜ ਕਰਨ ਲੱਗ ਜਾਣੇ। ਗੇਮ ਤਾਂ ਤੁਹਾਨੂੰ ਅਗਲਾ ਆਪ ਧੱਕੇ ਨਾਲ ਆ ਕੇ ਦੱਸੂਗਾ ਵੀ ਬਾਈ ਐਂ ਉਡਾ ਲਾ, ਐਂ ਕਰ ਲੈ, ਕਿਉਂਕਿ ਕਾਮਯਾਬ ਬੰਦੇ ਦੇ ਪਿੱਛੇ ਨਾ ਸਾਰੇ ਹੀ ਭੱਜਦੇ ਹੁੰਦੇ ਆ। ਅਗਲਾ ਕਹਿੰਦਾ ਮਿਹਨਤੀ ਆ। ਜੇ ਤੁਸੀਂ ਕਹੋ ਵੀ ਜੇ ਉਸਤਾਦ ਚੇਲਾ ਬਣਾਉਂਦਾ, ਜਿਹੜੇ ਚੰਗੇ ਉਸਤਾਦ ਨੇ ਉਹ ਚੇਲੇ ਦੀ ਮਿਹਨਤ ਦੇਖ ਕੇ ਚੇਲਾ ਬਣਾਉਂਦੇ ਆ ਵੀ ਇਹ ਸਾਲਾ ਉਡਾਉਣ ਵਾਲਾ ਹੈ, ਕਬੂਤਰ ਉਡਾ ਲੂ, ਗੇਮ ਗੂਮ ਦਾ ਕੋਈ ਚੱਕਰ ਨਹੀਂ। ਉਹਨਾਂ ਨੂੰ ਪਤਾ ਹੁੰਦਾ ਵੀ ਇਹਨੇ ਸਾਲੇ ਨੇ ਕਬੂਤਰ ਉਡਾ ਲੈਣਾ, ਮਿਹਨਤ ਕਰਦਾ, ਠੀਕ ਹੈ। ਇਹ ਚੀਜ਼ਾਂ ਹੁੰਦੀਆਂ ਤੇ ਲਾਲਚ ਨੂੰ ਤਾਂ ਕੋਈ ਬੰਦਾ ਚੇਲਾ ਬਣਾਉਂਦਾ ਨਹੀਂ। ਜਿਹੜਾ ਸਿਆਣਾ ਉਸਤਾਦ ਹੋਊ, ਉਹ ਬੰਦਾ ਪਹਿਲਾਂ ਦੇਖੂਗਾ ਵੀ ਇਹਦੇ ਲਾਸਟਾਂ 'ਚ ਹਰਦੇ ਆ ਕਬੂਤਰ, ਚੰਗੇ ਉਡਾ ਰਿਹਾ ਘਰੇ, ਮਿਹਨਤੀ ਆ ਬੰਦਾ, ਵਿਹਲਾ ਹੈਗਾ, ਕਬੂਤਰਾਂ ਤੇ ਹੀ ਆ, ਇਹਨੂੰ ਬਣਾ ਚੇਲਾ, ਇਹ ਮੇਰਾ ਨਾਂ ਬਣਾਊਗਾ। ਬਣਾਊਗਾ ਵੀ ਉਹੀ ਚੇਲਾ ਨਾਂ, ਇੱਕ ਗੱਲ ਯਾਦ ਰੱਖ ਲਿਓ। ਤੇ ਬਾਕੀ ਕਿਹਾ ਸੁਣਿਆ ਮਾਫ, ਤੇ ਹੋਰ ਵੀ ਜਾਣਕਾਰੀ ਆਪਾਂ ਦਿੰਦੇ ਰਹਾਂਗੇ। ਜੇ ਕਿਸੇ ਨੇ ਕੋਈ ਗੱਲ ਪੁੱਛਣੀ ਹੋਵੇ ਤਾਂ WhatsApp ਤੇ ਮੈਨੂੰ ਮੈਸੇਜ ਕਰ ਲਿਓ। ਇੱਕ ਮੈਟਰੋਜੈਲ ਗੋਲੀ ਦਾ ਇਹਨੂੰ ਅੱਠਵਾਂ ਹਿੱਸਾ ਕਬੂਤਰ ਨੂੰ ਰੋਜ਼ ਦੇਣਾ ਹੀ ਦੇਣਾ। ਤੇ ਬਾਕੀ ਜੇ ਕਿਸੇ ਨੇ ਹੋਰ ਜਾਣਕਾਰੀ, ਸਿਰਫ WhatsApp ਤੇ ਮੈਸੇਜ ਕਰਿਆ ਕਰੋ, ਫੋਨ ਨਾਲ ਤਾਂ ਮੈਥੋਂ ਚੱਕਿਆ ਜਾਂਦਾ, ਨਾ ਹੀ ਮੈਂ ਚੱਕਾਂ।